ਕੀ ਹਾਲ ਆ ਬਈ ਫੇਸਬੁੱਕ ਵਾਲਿਓ, ਬਾਬਿਓ? ਇੱਕ ਤੁਹਾਡੇ ਨਾਲ ਬਹੁਤ ਹੀ ਕੰਮ ਦੀ ਗੱਲ ਦੱਸਣ ਲੱਗਿਆ ਤੁਹਾਨੂੰ ਅੱਜ। ਇਹ ਹਰੇਕ ਬੰਦੇ ਦੇ ਕੰਮ ਦੀ ਗੱਲ ਆ ਜਿਹਦੇ ਕੋਲ ਵੀ ਗੱਡੀ ਆ, ਹਰੇਕ ਬੰਦੇ ਦੇ, ਕਿਉਂਕਿ ਇਹ ਘਟਨਾ ਆਪਣੇ ਨਾਲ ਵਾਪਰ ਜਾਂਦੀ ਹੈ ਕਈ ਵਾਰ ਅਣਜਾਣੇ 'ਚ, ਆਪਾਂ ਹੁੰਨੇ ਕਾਹਲੀ 'ਚ।
ਆ ਬੰਦ ਕਰਤੀ। ਇੱਥੇ ਕਰਤੀ।
ਇਹ ਗੱਲ ਮੇਰੇ ਨਾਲ ਅੱਜ ਹੀ ਹੋਈ ਆ।
ਹੂੰ ਆ ਲਾਤੀ ਆ ਸ਼ੀਸ਼ੇ ਸਾਰੇ ਚੈੱਕ ਕਰ ਲਓ, ਅਪ ਕੀਤੇ ਵੇ ਆ।
ਜਿਵੇਂ ਆਪਣਾ, ਹਾਂ
ਇਧਰ ਡਾਊਨ ਆ, ਸਾਰੇ ਸ਼ੀਸ਼ੇ ਅਪ ਆ।
ਹਾਂ, ਸ਼ੀਸ਼ੇ ਸਾਰੇ ਲੱਗੇ ਵੇ ਆ। ਕੋਈ ਨਾ ਮੈਂ ਚੈੱਕ ਕਰਾਉਣਾ, ਤੂੰ ਲਾ ਦੇ, ਬਾਰੀ ਲਾ ਦੇ। ਕਈ ਵਾਰ ਨਾ ਹੁੰਦਾ ਨਾ, ਆਪਾਂ ਨੂੰ ਹੁੰਦੀ ਆ ਕਾਹਲੀ, ਤੇ ਆਪਾਂ ਮੈਂ ਦੁਕਾਨ 'ਚ ਵੜ ਗਿਆ, ਮੇਰੇ ਨਾਲ ਅੱਜ ਇਹ ਗੱਲ ਹੋਈ ਆ।
ਆ ਲਾਤੀ ਬਾਰੀ।
ਆ ਮੈਂ ਦੁਕਾਨ 'ਚ ਵੜ ਗਿਆ ਤੇ ਮੇਰੀ ਗੱਡੀ ਹੋ ਗਈ ਲੌਕ, ਚਾਬੀ ਰਹਿ ਗਈ ਵਿੱਚ।
ਇਹਦਾ ਸੋਲੂਸ਼ਨ ਅਸੀਂ ਦੱਸਦੇ ਹਾਂ।
ਇਹਦਾ ਕੋਈ ਆਪਾਂ ਸ਼ੀਸ਼ਾ ਨਹੀਂ ਭੰਨਣਾ, ਕੋਈ ਵੀ ਸ਼ੀਸ਼ਾ ਨਹੀਂ ਤੋੜਨਾ ਆਪਾਂ, ਨਾ ਹੀ ਭੰਨਣਾ ਪੈਣਾ, ਨਾ ਕਿਤੋਂ ਭੰਨ ਤੋੜ ਕਰਨੀ ਪੈਣੀ, ਠੀਕ ਹੈ ਨਾ? ਤੁਹਾਨੂੰ ਚੈੱਕ ਕਰਾਉਣਾ ਪਹਿਲਾਂ। ਤੁਸੀਂ ਕਹੋਗੇ ਲੌਕ ਹੋ ਗਈ। ਹਾਂ, ਗੱਡੀ ਵੇਖੋ ਲੌਕ ਹੋ ਗਈ। ਇਹ ਚਾਬੀ ਦਿਖ ਰਹੀ ਹੈ ਨਾ ਤੁਹਾਨੂੰ ਵਿੱਚ? ਆ ਹੈਗਾ ਫਰੰਟ ਵਾਲਾ ਡੋਰ ਲੌਕ ਹੋ ਗਿਆ ਨਾ, ਉਧਰ ਦਿਖਾਉਣਾ ਤੁਹਾਨੂੰ। ਇਹ ਆ ਵੀ ਹੋ ਗਿਆ ਨਾ ਲੌਕ। ਆ ਤੂੰ ਫੋਨ ਫੜ, ਵਾਹ ਬਣੀ ਆ। ਹਾਂ, ਵਿੰਡੋ ਮੂਹਰਲੀ ਲੌਕ ਆ ਨਾ, ਵੇਲਾ ਕੋਲੋਂ ਦਿਖਾ, ਇੱਥੋਂ ਦਿਖਾ।
ਹੂੰ
ਸ਼ੀਸ਼ਾ ਵੀ ਸਾਰਾ ਲੱਗਿਆ ਵਾ,
ਹੂੰ
ਆ ਵੀ ਲੱਗਿਆ, ਸ਼ੀਸ਼ਾ ਸਾਰਾ ਲੱਗਿਆ ਵਾ, ਆ ਵੀ ਲੱਗਿਆ ਵਾ।
ਹੂੰ ਇਹ ਵੀ ਬੰਦ ਆ ਸਾਰਾ ਕੁਛ ਬੰਦ ਆ।
ਡਿੱਗੀ ਵੇਖ ਲਓ ਚੱਕ ਕੇ, ਲੈ ਬੰਦ ਆ ਨਾ।
ਹੂੰ
ਆ ਵੀ ਦਿਖਾ ਦੇ,
ਇਹ ਚੈੱਕ ਕਰਾਤਾ ਸੀ।
ਆ ਵੀ ਦਿਖਾ ਦੇ, ਸ਼ੀਸ਼ਾ ਵੀ ਦਿਖਾ ਦੇ ਤੇ ਆਹ ਡੋਰ ਵੀ ਦਿਖਾ ਦੇ, ਠੀਕ ਹੈ ਨਾ?
ਚੱਲ ਹੁਣ ਸ਼ੁਰੂ ਕਰ, ਖੋਲਣੀ ਸ਼ੁਰੂ ਕਰ, ਕਿਵੇਂ ਖੋਲੇਗਾ?
ਚਾਬੀ ਹੁਣ ਆਪਣੀ ਰਹਿ ਗਈ ਵਿੱਚ।
ਹੂੰ
ਪਤਾ ਕੀ ਕਰਨਾ ਆਪਾਂ?
ਹੂੰ
ਕੋਈ ਸ਼ੀਸ਼ਾ ਨਹੀਂ ਭੰਨਣਾ ਆਪਾਂ ਇਹਦਾ, ਕਿਤੋਂ ਵੀ ਭੰਨ ਤੋੜ ਨਹੀਂ ਕਰਨੀ। ਹਾਂਜੀ ਪੁੱਤ, ਇੱਕ ਮਿੰਟ। ਗੱਡੀ ਦੇ ਵਿੱਚ ਆਪਣੇ ਕੋਲ ਟੂ ਟੂਲ ਤਾਂ ਹੁੰਦਾ ਹੀ ਆ, ਪੇਚਕਸ ਜਾਂ ਚਾਬੀ ਪਲਾਸ ਤਾਂ ਹੁੰਦਾ ਹੀ ਹੈ ਨਾ। ਸਿਰਫ ਆਪਾਂ ਨੂੰ ਇੱਕ ਤਾਂ ਪੇਚਕਸ ਚਾਹੀਦਾ ਤੇ ਇੱਕ ਗਿਆਰਾਂ ਬਾਰਾਂ ਦੀ ਚਾਬੀ ਚਾਹੀਦੀ ਆ, ਠੀਕ ਆ?
ਆਪਾਂ ਕਰਕੇ ਹੀ ਦੱਸਦੇ ਹਾਂ ਕਿਵੇਂ ਹੈਗਾ ਨਾਲ ਦੀ ਨਾਲ। ਹੂੰ ਚਲੋ ਸੰਦੇ ਚੱਕੋ ਪੇਚਕਸ।
ਦੱਸਦਾ, ਖੜ ਜਾ। ਚਾਬੀ ਤੇ
ਇੱਕ ਆ ਪੇਚਕਸ ਆ ਤੇ ਇੱਕ ਛੋਟੀ ਚਾਬੀ ਆ।
ਕੀ ਕਰਨਾ ਤੁਸੀਂ? ਗੱਡੀ ਲੌਕ ਨਾ ਆਪਣੀ,
ਹੂੰ
ਇਹਦੇ ਨਾਲ ਇੱਥੇ ਪੱਤੀ ਹੁੰਦੀ ਹੈ।
ਜਿਹੜੀ ਪੱਤੀ ਨੂੰ ਆਪਾਂ ਹੱਥ ਪਾਉਣੇ ਉਹਦੇ ਨਾਲ ਇਧਰਲੀ ਸਾਈਡ ਤੇ।
ਹਾਂ, ਪੱਤੀ ਪਾ ਕੇ, ਪੱਤੀ ਹੁੰਦੀ ਹੈ ਇਹਦੇ ਇੱਥੇ, ਜਿਹਨੂੰ ਆਪਾਂ ਪਾ ਕੇ ਉਂਗਲਾਂ ਤਾਂ ਚੱਕਦੇ ਹੁੰਦੇ।
ਹੂੰ ਹਾਂ, ਉਦੋਂ ਥੋੜੀ ਸਾਈਡ, ਹਾਂ, ਇਦੋਂ ਥੋੜੀ ਸਾਈਡ ਇਧਰ ਲੌਕ ਹੁੰਦਾ ਹਨਾ।
ਮਾੜਾ ਮਗਰ ਹੋ ਜਾ, ਮਗਰ ਹੋ ਜਾ, ਆਵਾਜ਼ ਤਾਂ ਆਊਗੀ। ਹਾਂ, ਮੈਨੂੰ ਵਿੱਚ। ਹਾਂ, ਇੱਥੇ ਪੱਤੀ ਹੁੰਦੀ ਹੈ ਜਿਹਨੂੰ ਆਪਾਂ ਹੱਥ ਪਾ ਕੇ ਚੱਕਦੇ ਹੁੰਦੇ ਆ।
ਹੂੰ ਨਹੀਂ ਪੈ ਸਕਦਾ।
ਉਂਗਲਾਂ ਤਾਂ ਹੁਣ ਪੈਣੀਆਂ ਨਹੀਂ, ਗੱਡੀ ਲੌਕ ਹੋਈ ਵੀ ਹੈ, ਠੀਕ ਆ? ਪੇਚਕਸ ਪਤਲਾ ਹੁੰਦਾ, ਇਹਨੂੰ ਲੈਣਾ,
ਹੂੰ
ਆਏ ਪੱਤੀ ਚੱਕ ਲੈਣੀ ਆ।
ਆ ਬਰਨਟ ਖੁੱਲ ਗਏ।
ਇਹ ਇੱਕ ਮਿੰਟ, ਪੱਤੀ ਚੱਕ ਲੈਣੀ ਆ, ਬਰਨਟ ਖੁੱਲ ਗਿਆ।
ਇਸ ਤੋਂ ਬਾਅਦ ਬਈ ਠੀਕ ਹੈ।
ਆਹ ਪੱਤੀ ਹੁੰਦੀ ਹੈ ਦੋਸਤੋ, ਦਿਖਾ ਦੇ। ਇਹ ਪਲਾਸ ਨਾਲ ਸਿਰਫ ਮੈਂ ਪੇਸ਼ ਕਰਨਾ, ਐਂ ਚੱਕੀ ਆ ਤੇ ਲੌਕ ਪਿੱਛੇ ਹਟ ਗਿਆ, ਬਰਨਟ ਖੁੱਲ ਗਿਆ ਆਪਣਾ। ਤੋੜ ਤੋੜਿਆ ਤਾਂ ਨਹੀਂ ਕੁਛ ਆਪਾਂ, ਠੀਕ ਆ।
ਨਹੀਂ।
ਇਹ ਇੱਥੇ ਹੁੰਦੀ ਆ, ਪੇਚਕਸ ਪੈ ਜਾਂਦਾ, ਇਹ ਐਂ ਲੌਕ ਪਿੱਛੇ ਹਟ ਜਾਂਦਾ।
ਹੂੰ।
ਇਹ ਇਹਦਾ ਕੰਮ ਐਂ ਆ, ਐਂ ਖੁੱਲਦੀ ਹੈ, ਠੀਕ ਹੈ।
ਇਹ ਤੋਂ ਬਾਅਦ ਗੱਡੀ ਕਿਵੇਂ ਅਨਲੌਕ ਹੋਊਗੀ,
ਹੁਣ ਗੱਡੀ ਆਪਣੀ ਲੌਕ ਆ।
ਖੁੱਲੂਗਾ ਕਿੱਦਾਂ?
ਪਤਾ ਕੀ ਕਰਨਾ ਤੁਸੀਂ?
ਹੂੰ
ਕੁਛ ਨਹੀਂ ਅੰਦਰੋਂ ਇੱਧਰੋਂ ਨਹੀਂ ਹੱਥ ਪਾਉਣਾ, ਕੁਛ ਨਹੀਂ ਤੋੜਨਾ, ਕੁਛ ਆਪਾਂ ਖੋਲ੍ਹਣਾ ਨਹੀਂ। ਮੈਂ ਚਾਬੀ ਲੈਣੀ ਹੈ ਗਿਆਰਾਂ ਨੰਬਰ ਦੀ, ਦਸ ਗਿਆਰਾਂ ਦੀ ਚਾਬੀ ਹੁੰਦੀ ਹੈ ਜਿਹੜੀ।
ਹੂੰ
ਆਪਣੀ ਬੈਟਰੀ ਦਿਖਾ। ਇੱਕ ਤਾਂ ਹੁੰਦਾ ਅਰਥ ਵਾਲਾ ਪਾਸਾ ਨੈਗੇਟਿਵ ਤੇ ਇੱਕ ਹੁੰਦਾ ਪੋਜ਼ੀਟਿਵ, ਠੀਕ ਆ।
ਹੂੰ ਠੀਕ ਹੈ।
ਆਪਾਂ ਕੀ ਕਰਨਾ, ਆਹ ਪੋਜ਼ੀਟਿਵ ਪਾਸਾ ਵੇਖ ਲੈਣਾ, ਮਾਈਨਸ ਦਾ ਨਿਸ਼ਾਨ ਹੁੰਦਾ, ਠੀਕ ਹੈ ਨਾ।
ਆ ਪੋਜ਼ਿਟਿਵ ਸਾਈਡ, ਇੱਧਰ ਮਾਈਨਸ ਆਗਾ। ਇਹ
ਹਾਂ, ਇੱਕ ਵਾਰੀ ਫੇਰ ਗੱਡੀ ਚੈੱਕ ਕਰਾ ਦੇ, ਉੱਤੇ ਚੈੱਕ ਕਰਾਇਆ ਵੀ ਲੌਕ ਆ, ਐਵੇਂ ਲੋਕੀ ਕਹਿਣਗੇ।
ਗੱਡੀ ਆ ਸਾਰੀ ਲੌਕ ਆ ਜੀ, ਦੁਬਾਰਾ ਦਿਖਾ ਰਿਹਾ ਤੁਹਾਨੂੰ।
ਹਾਂ, ਉਧਰੋਂ ਵੀ ਕਰਾਇਆ ਸਾਰੀ, ਕੋਈ ਨਾ ਡਿੱਗੀ ਵੀ ਚੈੱਕ ਕਰਾ ਦੀ ਤੇ ਚਾਬੀ ਵੀ ਦਿਖਾਇਆ ਟਿਕਾ ਕੇ, ਕੋਈ ਨਾ ਕਾਹਲੀ ਨਾ ਕਰ।
ਸਾਈਡ ਬਸ
ਡਿੱਗੀ ਵੀ ਦਿਖਾ ਦੇ, ਡਿੱਗੀ।
ਇਹ ਚਾਬੀ।
ਚਾਬੀ ਦੋ ਮਿੰਟ ਟਿਕਾਈ ਰੱਖ ਕੇ ਧੁੰਦਲੀ ਦੇ।
ਹੂੰ ਬਸ ਇੱਦਾਂ ਹੀ ਤੁਹਾਨੂੰ।
ਡਿੱਗੀ ਤਾਂ ਵੇਖ ਲਈ ਸੀ ਹਨਾ, ਲੌਕ ਆ ਨਾ ਹਜੇ ਵੀ ਗੱਡੀ।
ਹਾਂਜੀ। ਹੂੰ
ਆਹ ਹੋ ਗਿਆ ਅਰਥ ਹੋ ਗਿਆ ਆਪਣਾ, ਆਹ ਤਾਂ ਹੋ ਗਿਆ ਅਰਥ, ਆਹ ਹੋ ਗਿਆ ਆਪਣਾ ਕਰੰਟ ਪਲੱਸ।
ਹੂੰ ਉਹ ਕਰੰਟ ਪਲੱਸ
ਆਹ ਹੈਗੀ ਹੈ ਦਸ ਗਿਆਰਾਂ ਦੀ ਚਾਬੀ, ਇਹ ਦਸ ਦਾ ਨਾਟ ਹੁੰਦਾ, ਦਸ ਨੰਬਰ ਦਾ। ਇਹਨੂੰ ਕੀ ਕਰਨਾ ਆਪਾਂ, ਖੋਲ ਲੈਣਾ, ਠੀਕ ਆ।
ਖੋਲ ਲਿਆ ਜੀ।
ਇਹਨੂੰ ਆਪਾਂ ਢਿੱਲਾ ਕਰ ਲੈਣਾ ਮਿੱਤਰੋ। ਦਸ ਨੰਬਰ ਦੀ ਚਾਬੀ ਤੇ ਪੇਚਕਸ ਦੀ ਜ਼ਰੂਰਤ ਪਊ ਆਪਾਂ ਨੂੰ ਸਿਰਫ। ਕੋਈ ਸ਼ੀਸ਼ਾ ਭੰਨਾਂਗੇ ਐਵੇਂ ਤਿੰਨ ਚਾਰ ਹਜ਼ਾਰ ਚ ਪੈ ਜਾਣਾ, ਛੋਟਾ ਸ਼ੀਸ਼ਾ ਆਪਾਂ ਭੰਨਦੇ ਹਾਂ, ਠੀਕ ਹੈ ਨਾ।
ਕੋਈ ਆਪਾਂ ਬੁਲਾਉਣੇ ਵੀ ਆ ਮਕੈਨਿਕ ਖੋਲ੍ਹਣ ਲਈ, ਉਹ ਵੀ ਘੱਟੋ ਘੱਟ ਤਿੰਨ ਦੋ ਢਾਈ ਤਿੰਨ ਸੌ ਤੋਂ ਥੱਲੇ ਉਹ ਵੀ ਨਹੀਂ ਜਾਂਦਾ, ਲੈ ਜਾਂਦੇ ਹੈਗੇ।
ਹਾਂ, ਸਹੀ ਗੱਲ ਆ। ਹਾਂ, ਲੈ ਹੀ ਜਾਂਦੇ ਆ, ਲੈ ਹੀ ਜਾਂਦੇ ਆ। ਨਾਟ ਢਿੱਲਾ ਹੋ ਗਿਆ। ਹੁਣ ਆਪਾਂ ਕੀ ਕਰਨਾ, ਜਿਹੜੀ ਕਰੰਟ ਵਾਲੀ ਆ ਆਹ ਚੀਜ਼ ਆ, ਆਹ ਨਾਟ ਆਪਾਂ ਖੋਲ ਲਿਆ, ਇਹਨੂੰ ਹਿਲਾ ਕੇ ਟਾਈਟ ਆ ਥੋੜੀ ਜਿਹੀ, ਇਹਨੂੰ ਤਾਂ ਕਰ ਲੈਣਾ, ਇਹਨੂੰ ਕੱਟ ਕਰ ਦੇਣਾ ਇੱਕ ਵਾਰੀ, ਠੀਕ ਹੈ।
ਉੱਧਰੋਂ ਕਰੰਟ ਵਾਲੀ ਵਾਇਰ ਆ ਰਹੀ ਹੈ ਜਿਹੜੀ। ਹਾਂ। ਹੂੰ ਇਹਨੂੰ ਹਿਲਾ ਕੇ ਚੱਕ ਲਿਆ, ਕਨੈਕਸ਼ਨ ਕੱਟਿਆ ਗਿਆ ਹੁਣ ਬੈਟਰੀ ਦਾ ਗੱਡੀ ਨਾਲੋਂ।
ਕਨੈਕਸ਼ਨ ਕੱਟਤਾ। ਇਹ ਹੁਣ ਫੇਰ
ਇਹ ਤੋਂ ਅੱਗੇ ਜਿਹੜਾ ਆ ਸਿੱਧਾ ਜੇ
ਕੀ ਕਰਨਾ, ਉਵੇਂ ਹੀ ਤਾਰ ਲਾ ਕੇ ਕਨੈਕਸ਼ਨ
ਹੂੰ ਦੇ ਜੋੜ ਦੇਣਾ।
ਇਹ ਜੋੜ ਦੇਣਾ। ਚੱਲ ਬਈ ਹੁਣ ਉਧਰ ਚੈੱਕ ਕਰਕੇ ਗੱਡੀ ਖੁੱਲ ਗਈ।
ਠੀਕ। ਇਹ ਆਹ ਦੇਖੋ ਜੀ, ਗੱਡੀ ਖੁੱਲ ਗਈ।
ਠੀਕ ਹੈ, ਕੋਈ ਭੰਨ ਤੋੜ ਨਹੀਂ ਕੀਤੀ, ਚਾਬੀ ਵਿੱਚ ਆ।
ਆ ਇਹਦੇ ਵਿੱਚ ਚਾਬੀ, ਹੂੰ ਸਾਰਾ ਕੁਝ ਲੌਕਡ ਆ। ਹੁਣ ਲੌਕ ਖੁੱਲ ਗਏ।
ਹਾਂ ਸਾਰੀ, ਠੀਕ ਹੈ ਨਾ। ਹੁਣ ਆਪਾਂ ਸ਼ੀਸ਼ਾ ਲਾ ਸਕਦੇ ਹਾਂ। ਚੱਲ ਲੈ, ਚਾਬੀ ਵਿੱਚ ਸੀਗੀ, ਨਾ ਕੋ ਆਪਾਂ ਤੋੜਿਆ ਨਾ ਹੀ ਭੰਨਿਆ। ਸਾਰਿਆਂ ਨਾਲੋਂ ਸੌਖਾ ਤਰੀਕਾ ਬਈ ਇਹ। ਕਿੱਡਾ ਮਰਜ਼ੀ ਮਾ ਮਾਹਰ ਡਰਾਈਵਰ ਹੋਵੇ, ਇਹ ਆਪਣੇ ਨਾਲ ਹੋ ਹੀ ਜਾਂਦਾ। ਕਾਹਲੀ 'ਚ ਦਿਮਾਗ ਭੁੱਲ ਜਾਂਦੇ ਆਪਾਂ ਕਈ ਵਾਰ, ਕਾਹਲੀ ਹੁੰਦੀ ਆਪਾਂ ਨੂੰ, ਠੀਕ ਹੈ। ਇਹ ਆਪਾਂ ਲਾ ਲਿਆ, ਆਪਣਾ ਲੋਕ ਖੁੱਲ ਗਿਆ, ਇਹਦਾ ਕੰਮ ਹੋ ਗਿਆ ਤੇ ਇਹ ਆਪਾਂ ਹੁਣ ਕੱਸ ਦੇਣਾ, ਠੀਕ ਹੈ।
ਦੁਬਾਰਾ ਫੇਰ ਸਪਾਰਕ ਮਾਰਦੀ ਰਹੇ, ਬੈਟਰੀ ਥੋੜਾ ਖਰਾਬ ਕਰਦੀ ਹੁੰਦੀ ਆ। ਦੁਬਾਰਾ ਉਹਨੂੰ ਫਿਰ ਤੋਂ ਚੰਗੀ ਤਰ੍ਹਾਂ ਟਾਈਟ ਕਰਨਾ,
ਹੂੰ ਇਹਨੂੰ ਨਾ ਤੁਸੀਂ ਚੰਗੀ ਤਰ੍ਹਾਂ ਕੱਸ ਦੇਣਾ, ਨਹੀਂ ਤੁਹਾਡੀ ਗੱਡੀ ਨਾ ਬੰਦ ਹੋ ਹੋ ਜਾ ਕਰੂਗੀ। ਇਹਨੂੰ ਚੰਗੀ ਤਰ੍ਹਾਂ ਤਾਰ ਲਾ ਕੇ ਇਹਨੂੰ ਉੱਤੋਂ ਐ ਕਰਕੇ ਪਲੱਸ ਨਾ ਹੇਠਾਂ ਕਰਕੇ ਜਮਾਂ ਦਸ ਨੰਬਰ ਦੀ ਚਾਬੀ ਲੈ ਕੇ ਇਹਨੂੰ ਕੱਸ ਦੇਣਾ।
ਦੁਬਾਰਾ ਤੋਂ ਟਾਈਟ ਕਰ ਦਿੱਤਾ।
ਹੂੰ ਸਿਰਫ ਇੰਨਾ ਕੰਮ ਆ ਮਿੱਤਰੋ। ਐਵੇਂ ਆਪਾਂ ਮਿਸਤਰੀ ਨੂੰ ਸੱਦਦੇ ਆ, ਘੱਟੋ ਘੱਟ ਬਾਹਲਾ ਨਹੀਂ ਪੰਜ ਸੌ ਰੁਪਏ ਦਾ ਬਈ ਲੈ ਹੀ ਜਾਂਦਾ।
ਹੂੰ
ਸ਼ੀਸ਼ਾ ਵੀ ਭੰਨੂਗਾ ਅਗਲਾ, ਸ਼ੀਸ਼ਾ ਨਾ ਭੰਨਿਆ ਉਹ ਰਬੜਾਂ ਪੱਟ ਕੇ ਅੰਦਰ ਦੀ ਕੁਛ ਨਾ ਪਾਊਗਾ, ਜੀਲ ਪੱਟੂਗਾ ਹਨਾ ਸਾਰੀ।
ਹੂੰ
ਇਹਦੇ ਨਾਲ ਕੋਈ ਨੁਕਸਾਨ ਵੀ ਨਹੀਂ ਹੋਇਆ ਆਪਣਾ ਤੇ ਹੱਲ ਵੀ ਹੋ ਗਿਆ।
ਠੀਕ।
ਤੇ ਬਾਈ ਬਣੇ ਇਹ ਵੀਡੀਓ,
ਇਹ ਸੈਂਟਰ ਲੌਕ ਜਿਹੜੀਆਂ ਗੱਡੀਆਂ ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਸਾਰਿਆਂ ਦੀ ਸੈਂਟਰ ਲੌਕ ਹੁੰਦਾ, ਜਿੰਨੇ 'ਚ ਉਹਨਾਂ 'ਚ ਇਹ ਵਰਕ ਕਰਦਾ ਗਾ ਅਲੱਗ ਇਹ ਮੈਥਡ ਆ ਜਿਹੜਾ।
ਹਾਂ ਸੈਂਟਰ ਲੌਕ ਗੱਡੀਆਂ ਦੇ ਸਾਰਿਆਂ ਦੇ ਸੈਂਟਰ ਲੌਕ ਆ, ਦਸ ਕੁ ਸਕਿੰਟਾਂ 'ਚ ਗੱਡੀ ਲੌਕ ਹੋ ਜਾਂਦੀ ਹੈ ਨਾਰਮਲ ਯਾਰ, ਹਨਾ।
ਹਾਂ, ਇਹ ਇੰਟਰਲੋਕ ਜਿਹੜੀਆਂ ਆਪਣੇ ਸੈਂਟਰ ਲੌਕ ਗੱਡੀਆਂ, ਉਹਨਾਂ ਦੇ ਵਿੱਚ ਇਹ ਤਰੀਕਾ ਕੰਮ ਕਰਦਾ।
ਹਾਂ ਤੇ ਇਹ ਨਾ ਹਰੇਕ ਦੇ ਕੰਮ ਦੀ ਵੀਡੀਓ ਆ ਬਾਈ, ਸ਼ੇਅਰ ਕਰ ਦਿਓ ਜੇ ਬਾਈ ਬਣੇ, ਜੇ ਵਧੀਆ ਲੱਗੀ ਤੁਹਾਨੂੰ, ਕਿਉਂਕਿ ਕੰਮ ਦੀ ਗੱਲ ਹੁੰਦੀ ਹੈ ਨਾ ਜਿਹੜੀ, ਉਹ ਸ਼ੇਅਰ ਕਰ ਦਿਆ ਕਰੋ।
ਹੂੰ ਇਹ ਤਾਂ ਬਈ ਕਿਸੇ ਦਾ ਫਾਇਦਾ ਹੋ ਜਾਊਗਾ।
ਜਿਹੜੇ ਊਂ ਆਪਾਂ ਫਾਲਤੂ ਭਕਾਈ ਮਾਰਦੇ ਆ ਭਲਾ, ਉਹ ਤੁਸੀਂ ਨਾ ਸ਼ੇਅਰ ਕਰਿਆ ਕਰੋ, ਠੀਕ ਹੈ ਨਾ।
ਚਲੋ
ਜਿਹੜੀ ਕੰਮ ਦੀ ਵੀਡੀਓ ਹੁੰਦੀ ਆ ਬਈ, ਗਾਂਹ ਕਿਤੇ ਕੰਮ ਆ ਜੇ, ਐਵੇਂ ਕੋਈ ਵਿਚਾਰਾ ਸ਼ੀਸ਼ਾ ਭੰਨ ਕੇ ਬਹਿ ਜੇ ਹਨਾ, ਛੇ ਸੱਤ ਹਜ਼ਾਰ ਰੁਪਏ ਦਾ ਨੁਕਸਾਨ ਹੋ ਜੇ।
ਚਲੋ ਠੀਕ ਹੈ ਜੀ, ਫਿਰ ਗੱਡੀ ਅਸੀਂ ਖੋਲ੍ਹ ਲਈ ਆ ਅਤੇ ਇਹ ਤੋਂ ਬਾਅਦ ਕੋਈ
ਖੜਦੇ ਖੜਦੇ ਬੰਦ ਨਾ ਕਰੀ। ਇੱਕ ਹੋਰ ਗੱਲ ਦੱਸਣੀ,
ਅਸੀਂ ਹੋਰ ਨਾਲ ਗੱਲ ਦੱਸ ਰਹੇ।
ਕਈ ਕਈ ਮੈਸੇਜ ਕਰਨਗੇ ਵਿੱਚ, ਹੁਣ ਪਤਾ ਗੱਡੀ ਸਟਾਰਟ ਹੁੰਦੀ ਫੇਰ ਕੀ ਹੁੰਦਾ?
ਹੂੰ
ਗੱਡੀ ਜਦੋਂ ਕਰੰਟ ਕੱਟੇਗਾ ਉਦੋਂ ਬੰਦ ਹੋ ਜਾਣੀ ਆ। ਫੇਰ ਜੇ ਬੰਦ ਵੀ ਨਾ ਹੋਈ ਗੱਡੀ ਦਾ ਪਤਾ ਕੀ ਕਰਨਾ?
ਹੂੰ
ਇੱਕ ਮਿੰਟ ਮੈਨੂੰ ਆਹ ਨਾਟ ਕਰ ਲੈਂਦੇ, ਇੱਕੋ ਸਕਿੰਟ ਬਸ, ਪੌਜ਼ ਕਰ ਲੈ ਥੋੜੀ, ਕੱਟੀ ਨਾ। ਕਈ ਵੀਰ ਕਮੈਂਟ ਕਰਨਗੇ ਬਈ ਗੱਡੀ ਸਟਾਰਟ ਹੁੰਦੀ ਤਾਂ ਫੇਰ ਫੇਰ ਕੀ ਕਰਦੇ, ਫੇਰ ਨਹੀਂ ਲੋਕ ਖੁੱਲਣੇ ਸੀ।
ਸਟਾ ਹੂੰ
ਬੋਰਨਟ ਖੋਲ ਲਿਆ ਤੁਸੀਂ, ਜੇ ਗੱਡੀ ਸਟਾਰਟ ਆ ਆਹ ਚੀਜ਼ ਖੋਲ੍ਹਣੀ ਹੈ ਸਾਹ ਵਾਲੀ, ਮੂਹਰੇ ਹੱਥ ਲਾਉਣਾ, ਗੱਡੀ ਨੇ ਬੰਦ ਹੋ ਜਾਣਾ।
ਹੂੰ ਬੰਦ ਹੋ ਜਾਣਾ।
ਜੇ ਸਟਾਰਟ ਆ ਫਿਰ ਆ ਵੀ ਖੋਲ੍ਹਣ ਦੀ ਨਹੀਂ ਲੋੜ।
ਹੂੰ ਫਿਰ ਉਹ ਖੋਲ੍ਹਣ ਦੀ ਲੋੜ ਨਹੀਂ ਜਦੋਂ ਚਾਬੀ ਆਉਣਾ।
ਜੇ ਗੱਡੀ ਸਟਾਰਟ ਆ ਨਾ, ਵਿੱਚ ਚਾਬੀ ਆ, ਸਾਹ ਵਾਲੇ ਤੇ ਬਸ ਲਾ ਕੇ ਪੈਪ ਮੂਹਰੇ ਹੱਥ ਲਾ ਲੈਣਾ ਤੇ ਗੱਡੀ ਨੇ ਬੰਦ ਹੋ ਜਾਣਾ।
ਹੂੰ ਹੂੰ ਗੱਡੀ ਬੰਦ ਹੋ ਜੂ।
ਜੋ ਸਾਹ ਨਾ ਮਿਲਿਆ ਗੱਡੀ ਨੂੰ ਹਨਾ, ਤੇ ਇਹਨੇ ਬੰਦ ਹੋ ਜਾਣਾ ਤੇ ਲੋਕ ਖੁੱਲ੍ਹ ਜਾਣਾ
ਹਾਂ, ਉਹ ਦਸ ਪੰਦਰਾਂ ਸਕਿੰਟ ਲੈ ਸਕਦੀ ਹੈ ਬੰਦ ਹੋਣ 'ਤੇ, ਜਦੋਂ ਆਪਾਂ ਵਾਲ ਬੰਦ ਕੀਤਾ ਅਤੇ ਹਵਾ ਨਾ ਮਿਲੀ ਅਤੇ ਉਹਨੇ ਬੰਦ ਹੋ ਗਿਆ।
ਨਾਲ ਦੀ ਨਾਲ ਹੀ। ਜਦੋਂ ਹਵਾ ਨਾ ਮਿਲੀ ਹੈ ਨਾ, ਤੇ ਉਹਨੇ ਨਾਲ ਦੀ ਨਾਲ ਬੰਦ ਤਾਂ ਹੋਣਾ ਹੀ ਆ।
ਅਤੇ ਬੰਦ ਹੋਣ ਤੋਂ ਬਾਅਦ ਆਹ ਪ੍ਰੋਸੈਸ ਜਿਹੜਾ ਤੁਹਾਨੂੰ ਸਾਰਾ ਦੱਸਿਆ।
ਹਾਂ, ਫਿਰ ਆ ਵੀ ਨਹੀਂ ਕਰਨਾ ਪੈਣਾ। ਹਾਂ, ਜੇ ਬੰਦ ਚ ਆਏ ਹੋ ਜੇ,
ਫਿਰ ਚੱਲਦੀ ਗੱਡੀ 'ਚ ਤਾਂ ਇਹਦੀ ਵੀ ਨਹੀਂ ਲੋੜ, ਜੇ ਖੜ੍ਹੀ ਗੱਡੀ ਆ ਉਹ ਤਾਂ ਤੁਹਾਨੂੰ ਦੱਸ ਦਿੱਤਾ।
ਹਾਂ ਜੇ
ਜੇ ਚੱਲਦੀ ਗੱਡੀ 'ਚ ਲੋੜ ਪਈ ਤਾਂ ਉਹ ਇੱਥੋਂ ਗੱਡੀ ਬੰਦ ਕਰਕੇ ਆਪਾਂ ਅਤੇ ਫਿਰ ਇਹੀ ਤਰੀਕਾ ਮੈਥਡ ਅਪਲਾਈ ਕਰਕੇ।
ਹਾਂ ਚੱਲਦੀ ਗੱਡੀ 'ਚ ਬੋਰਨਟ ਬੋਰਨਟ ਤਾਂ ਖੋਲ੍ਹਣਾ ਸੌਖੀ ਗੱਲ ਹੀ ਆ, ਕੋਈ ਵੱਡੀ ਔਖੀ ਗੱਲ ਨਹੀਂ, ਠੀਕ ਹੈ ਨਾ।
ਹੂੰ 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 ਹੂੰ
ਜੇ ਚੱਲਦੀ ਹੈ ਗੱਡੀ ਤਾਂ ਸਾਹ ਵਾਲੀ ਪੈਪ ਲਾ ਕੇ ਉਹਦੇ ਮੂਹਰੇ ਹੱਥ ਲਾ ਲਓ, ਗੱਡੀ ਬੰਦ ਹੋ ਜੂਗੀ, ਸਿੱਧੀ ਜਿਹੀ ਗੱਲ ਆ।
ਹੂੰ
ਤੇ ਜੇ ਗੱਡੀ ਬੰਦ ਆ, ਆਫ ਆ, ਐਂ ਚਾਬੀ ਵਿੱਚ ਰਹਿ ਜੇ, ਫਿਰ ਬੋਰਨਟ ਖੋਲ੍ਹ ਕੇ ਤੇ ਆਪਾਂ ਤੁਹਾਨੂੰ ਦੱਸੇ ਆ ਬੈਟਰੀ ਵਾਲੀ ਕਰੰਟ ਵਾਲੀ ਜਿਹੜੀ ਪੋਜ਼ੀਟਿਵ ਵਾਲੀ ਆ, ਇਹ ਤਾਰ ਲਾ ਕੇ ਤੇ ਇਹਨੂੰ ਲਾ
ਚਲੋ ਬਹੁਤ। ਅੱਛਾ, ਦੱਸੋ ਵੀਰੇ ਯਾਰ ਸਾਰੇ ਜਣੇ ਵੀ ਕਿੱਦਾਂ ਲੱਗੇ ਸਾਨੂੰ ਵੀਡੀਓ, ਕਿਸੇ ਦੇ ਵੀ ਕੰਮ ਆਵੇ ਨਾ,
ਬਾਈ ਬਣ ਕੇ ਨਾ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਮੈਸੇਜ ਕਰ ਦਿਆ ਕਰੋ ਯਾਰ, ਥੋੜ੍ਹਾ ਨਾ ਹੌਸਲਾ ਜਿਹਾ ਵੱਧ ਜਾਂਦਾ ਫਿਰ ਵੀਡੀਓ ਪਾਉਣ ਦਾ, ਠੀਕ ਆ ਨਾ।
ਕਿਸੇ ਦਾ ਕੋਈ। ਹੂੰ ਹੂੰ ਹੂੰ
ਕੰਮ ਦੀ ਗੱਲ ਹੀ ਦੱਸੀ ਆਪਾਂ ਸਾਰਿਆਂ ਨੂੰ, ਤੇ ਇਹ ਹਰੇਕ ਦੇ ਕੰਮ ਦੀ ਗੱਲ ਆਊ ਬਈ, ਗੱਡੀ ਹਰੇਕ ਦੇ ਦੋ ਦੋ ਘਰੇ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਫਿਰ ਅੱਜ ਦੇ ਦਿਨ ਲਈ। ਆ ਬੋਨਟ ਲਾ ਦਿੱਤਾ।
ਚੱਲ ਬਈ ਖੋਲ। ਹਾਂ, ਸ਼ੀਸ਼ਾ ਆਪਾਂ ਖੋਲ੍ਹ ਲਿਆ ਸੀਗਾ, ਹੁਣ ਫੇਰ ਲੌਕ ਹੋ ਗਈ ਨਾ, ਸ਼ੀਸ਼ਾ ਤਾਂ ਹੀ ਖੋਲ੍ਹਿਆ ਸੀ।
ਹੂੰ
ਕੋਈ ਐਡੀ ਵੱਡੀ ਗੱਲ ਨਹੀਂ ਬਾਈ, ਹਰੇਕ ਦੇ ਕੰਮ ਦੀ ਗੱਲ ਆ ਇਹ। ਭਰਾ ਬਣੇ ਸ਼ੇਅਰ ਤੇ ਲਾਈਕ ਕਰ ਦਿਓ ਇਹਨੂੰ, ਲਾਈਕ ਭਲਾ ਨਾ ਹੀ ਕਰੋ, ਸ਼ੇਅਰ ਕਰ ਦਿਓ ਬਸ, ਕਿਉਂਕਿ ਮੇਰੇ ਨਾਲ ਅੱਜ ਹੀ ਇਹ ਘਟਨਾ ਹੋਈ ਆ। ਉਹ ਵੀਡੀਓ ਮੈਂ ਵਿੱਚ ਐਡ ਕਰੂੰਗਾ। ਮੈਂ ਗਿਆ ਸੀਗਾ ਬਰਗਾੜੀ, ਮੈਨੂੰ ਸੀਗੀ ਕਾਹਲੀ, ਭੱਜ ਕੇ ਮੈਂ ਗੱਡੀ ਬੰਦ ਕੀਤੀ, ਦੁਕਾਨ 'ਚ ਵੜ ਗਿਆ, ਆ ਕੇ ਵੇਖਿਆ ਗੱਡੀ ਨੂੰ ਲੋਕ ਲੱਗ ਗਿਆ। ਮੇਰੇ ਵੀ ਨਾ ਦਿਮਾਗ 'ਚ ਆਵੇ ਉਦੋਂ ਔੜੇ ਵੀ ਕਰਾਂ ਕੀ, ਸ਼ੀਸ਼ਾ ਭੰਨਾ ਕਿ ਕੀ ਕਰਾਂ, ਪਰ ਇੰਨਾ ਕੁ ਦਿਮਾਗ ਦਾ ਕੰਮ ਕਰ ਗਿਆ। ਮੈਂ ਕਿਹਾ ਬੋਰਨਟ ਤਾਂ ਖੁੱਲ੍ਹ ਹੀ ਜਾਂਦਾ ਹੁੰਦਾ ਪੇਚਕਸ ਨਾਲ, ਪੱਤੀ ਤਾਂ ਨੂੰ ਚੱਕਣੀ ਹੁੰਦੀ ਆ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਚੱਲ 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 ਚੱਲ, ਕਿਉਂਕਿ ਬਈ ਜੇ ਆਪਾਂ ਸ਼ੀਸ਼ਾ ਭੰਨਾਂਗੇ ਨਾ, ਨਾਲੇ ਤਾਂ ਰੀਜਨਲ ਸ਼ੀਸ਼ਾ ਟੁੱਟ ਜਾਂਦਾ ਤੇ ਨਾਲੇ ਤਿੰਨ ਚਾਰ ਹਜ਼ਾਰ ਰੁਪਈਆ ਲੱਗ ਜਾਂਦਾ, ਠੀਕ ਹੈ। ਤੇ ਹੁਣ ਰੁਪਈਏ ਦਾ ਨੁਕਸਾਨ ਨਹੀਂ ਹੋਇਆ ਆਪਣਾ, ਸਿਰਫ ਦੋ ਮਿੰਟ ਵੀ ਸਾਰੇ ਪੰਜ ਲੱਗਦੇ ਆ, ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਿਆ ਤੁਹਾਡੇ ਸਾਹਮਣੇ। ਤੇ ਭਰਾ ਬਣੇ ਸ਼ੇਅਰ ਕਰ ਦਿਓ ਜੀ ਸਾਰੇ ਜਣੇ। ਚਲੋ ਠੀਕ ਆ ਬਾਈ, ਇਹ ਗੱਲ ਮੈਨੂੰ ਲੱਗਦਾ ਦਿਲ ਨੂੰ ਲੱਗਦੀ ਸੀਗੀ ਬਈ ਦੱਸਣੀ ਚਾਹੀਦੀ ਹੈ, ਸ਼ੇਅਰ ਕਰਨੀ ਚਾਹੀਦੀ ਹੈ ਸਾਰਿਆਂ ਨਾਲ, ਕਿਉਂਕਿ ਇਹ ਹਰੇਕ ਨਾਲ ਹੀ ਹੋ ਸਕਦੀ ਹੈ ਗੱਲ।
ਫਿਰ ਹਾਜ਼ਰ ਹੋਵਾਂਗੇ ਹੋਰ ਕੰਮ ਦੀ ਗੱਲ ਕੋਈ ਵੀ ਗੱਲ ਲੈ ਕੇ ਆਵਾਂਗੇ,
ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦੀ ਆ, ਤੁਹਾਡੇ ਨਾਲ ਫੈਮਿਲੀ ਵੀ ਹੋ ਸਕਦੀ ਆ ਰਾਹ 'ਚ। ਅਤੇ ਇਹ ਤੁਹਾਨੂੰ ਪ ਪਤਾ ਹੋਣਾ ਚਾਹੀਦਾ ਵੀ ਆਪਾਂ ਕਿਵੇਂ ਅਨਲੌਕ ਕਰ ਸਕਦੇ ਹਾਂ। ਓਕੇ ਬਾਈ,
ਨਵੀਂ ਵੀਡੀਓ ਲੈ ਕੇ ਕੋਈ ਕੰਮ ਦੀ ਗੱਲ ਲੈ ਕੇ ਆਵਾਂਗੇ।
ਇੱਥੇ ਸਮਾਪਤ ਕਰਦੇ ਹਾਂ ਆਪਾਂ। ਓਕੇ।